ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ, ਛੱਤ ਤੇ ਆਈ ਸੀਗੀ, ਕੁਛ ਮੈਂ ਆਲੂ ਵਗੈਰਾ ਲਗਾਣੇ ਸੀ ਤੇ ਕੁਛ ਗਾਂਹ ਵਾਲੀ ਜਿਹੜੀ ਮਿੱਟੀ ਸਰਦੀਆਂ ਵਾਲੀ ਆਪਾਂ ਲੱਗੇ ਆ ਬਣਾਉਣ। ਸਰਦੀਆਂ ਵਾਲੀ ਵੀ ਕਹਿ ਸਕਦੇ ਹੋ ਤੁਸੀਂ ਤੇ ਬਰਸਾਤ ਦੇ ਸੀਜ਼ਨ ਵਾਲੀ ਐਂਡ ਵਾਲੀ ਵੀ ਕਹਿ ਸਕਦੇ ਹੋ। ਇਹ ਛੱਲੀਆਂ ਦੇ ਨਾ ਆਪਣੇ ਆਪ ਹੀ ਟਾਂਡੇ ਉੱਗੇ ਸੀਗੇ, ਤਾਂ ਦੋ ਵਿੱਚ ਇਸ ਤਰ੍ਹਾਂ ਇਹ ਮੈਂ ਰਹਿਣ ਦਿੱਤੇ, ਬਾਕੀ ਮੈਂ ਪੱਟ ਦਿੱਤੇ ਸੀ। ਤੇ ਆਪਾਂ ਗੱਲ ਕਰ ਰਹੇ ਸੀਗੇ ਫਰੂਟ ਪਲਾਂਟ ਦੇ ਬਾਰੇ। ਤੇ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਵੱਡੇ ਡਰੰਮ ਨਾ, ਇਹ ਮੈਂ ਇਸੇ ਤਰ੍ਹਾਂ ਹੀ ਪਏ ਰਹਿਣ ਦਿੱਤੇ, ਕਿਉਂਕਿ ਪੰਜਾਬ ਦੇ ਵਿੱਚ ਬਾਰਿਸ਼ ਹੁੰਦੀ ਨੂੰ ਲਗਭਗ 2.5 ਮਹੀਨੇ ਹੋ ਚੁੱਕੇ ਆ ਤੇ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਇਸ ਵਾਰ। ਪਤਾ ਨਹੀਂ ਕਿੰਨਿਆਂ ਸਾਲਾਂ ਬਾਅਦ ਸ਼ਾਇਦ ਇੰਨੀ ਬਾਰਿਸ਼ ਦੇਖੀ ਆ, ਕਿਉਂਕਿ ਅਸੀਂ ਤਾਂ ਦੇਖੀ ਨਹੀਂ ਸੀ ਆਪਣੀ ਜ਼ਿੰਦਗੀ ਦੇ ਵਿੱਚ। ਤੇ ਇਹ ਵੱਡੇ ਡਰੰਮ ਤਾਂ ਮੈਂ ਇਸੇ ਤਰ੍ਹਾਂ ਹੀ ਰਹਿਣ ਦਿੱਤੇ ਸੀਗੇ, ਕਿਉਂਕਿ ਇੰਨੇ ਭਾਰੇ ਡਰੰਮ ਮਤਲਬ ਉਲਟ ਕਰਨੇ, ਸਾਈਡ ਨੂੰ ਕਰਨੇ ਬੜੇ ਔਖੇ ਆ। ਤੇ ਦੂਜੀ ਗੱਲ, ਮਿੱਟੀ ਸਾਰੀ ਡਿੱਗ ਜਾਣੀ ਸੀਗੀ, ਰੇਤਲੀ ਮਿੱਟੀ ਆ ਆਪਣੇ ਸਾਡੇ ਇੱਥੋਂ ਦੀ। ਪਰ ਜਿਹੜੀਆਂ ਬਾਲਟੀਆਂ ਸੀ ਨਾ, ਉਹ ਮੈਂ ਸਾਰੀਆਂ ਇਸ ਤਰ੍ਹਾਂ ਟੇਢੀਆਂ ਕਰ ਦਿੱਤੀਆਂ ਸੀਗੀਆਂ, ਕਿਉਂਕਿ ਤੁਸੀਂ ਜਿੰਨੇ ਮਰਜ਼ੀ ਛੇਕ ਇਸ ਤਰ੍ਹਾਂ ਆ ਦੇਖੋ ਤੁਸੀਂ ਥੱਲੇ ਮੈਂ ਛੇਕ ਨਾ ਬਹੁਤ ਜ਼ਿਆਦਾ ਕੱਢੇ ਹੋਏ ਆ, ਲਗਭਗ 10-10 12-12 ਛੇਕ ਆ। ਪਰ ਫਿਰ ਵੀ ਜਿਹੜਾ ਪਾਣੀ ਬਾਲਟੀਆਂ ਦੇ ਵਿੱਚ ਨਾ ਖੜ੍ਹਾ ਹੁੰਦਾ ਸੀ, ਤੇ ਮੈਂ 3 ਦਿਨ ਦੇਖਿਆ ਬਾਲਟੀਆਂ 'ਚ ਪਾਣੀ ਵੈਸੇ ਉੱਦਾਂ ਹੀ ਖੜ੍ਹਾ ਰਿਹਾ, ਕਿਉਂਕਿ ਇੱਕ ਤਾਂ ਜੜ੍ਹਾਂ ਬਹੁਤ ਛੇਤੀਆਂ ਦੇਖੋ ਤੁਸੀਂ ਥੱਲੇ ਆ ਜਾਂਦੀਆਂ। ਹਜੇ ਮੈਂ ਇਹਨਾਂ ਨੂੰ ਲਾਇਆ ਨੂੰ 2-2 ਮਹੀਨੇ ਹੋਏ ਆ ਤੇ ਜੜ੍ਹਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਥੱਲੇ ਜਿਹੜੀਆਂ ਆ ਵੀ ਗਈਆਂ ਆ। ਤੇ ਹੁਣ ਐਡੀ ਛੇਤੀ ਤਾਂ ਆਪਾਂ ਇਹਨਾਂ ਨੂੰ ਪੱਟ ਵੀ ਨਹੀਂ ਸਕਦੇ। ਤੇ ਦੂਜਾ ਮੈਂ ਨੀਚੇ ਇਹਨਾਂ ਦੇ ਗ੍ਰੀਨ ਨੈੱਟ ਲਗਾਈ ਸੀਗੀ, ਉਹਦੇ ਨਾਲ ਫਿਰ ਵੀ ਪਾਣੀ ਜਿਹੜਾ ਉਹ ਬੰਦ ਹੋ ਗਿਆ। ਤੇ ਜੇ ਨਾ ਲਾਈਏ ਫਿਰ ਮਿੱਟੀ ਬਾਹਰ ਨਿਕਲਦੀ ਰਹਿੰਦੀ ਆ। ਤੇ ਉਹਦਾ ਕਰਕੇ ਫਿਰ ਮੈਂ ਨਾ ਇਹਨਾਂ ਨੂੰ ਸਾਰੀਆਂ ਨੂੰ ਇਸ ਤਰ੍ਹਾਂ ਉਲਟ ਕਰ ਦਿੱਤਾ ਸੀ, ਬਾਲਟੀਆਂ ਨੂੰ ਨਾ ਟੇਢੀਆਂ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਇੰਨੀਆਂ ਵੱਡੇ ਤੇ ਇੰਨੇ ਜ਼ਿਆਦਾ ਬੂਟਿਆਂ ਦੇ ਵਿੱਚ ਨਾ ਜੇ ਆਪਾਂ ਕਹੀਏ ਵੀ ਆਪਾਂ ਰੋਜ਼-ਰੋਜ਼ ਇਹਨਾਂ ਦੇ ਛੇਕ ਖੋਲ੍ਹੀਏ ਤਾਂ ਉਹ ਨਹੀਂ ਖੋਲ੍ਹ ਹੁੰਦੇ। ਮਤਲਬ ਕਹਿਣ ਨੂੰ ਆਪਾਂ ਜੋ ਮਰਜ਼ੀ ਕਹੀਏ ਜੀ ਅਸੀਂ ਕਰ ਲਾਂਗੇ, ਪਰ ਮੇਰੇ ਕੋਲ ਤਾਂ ਨਹੀਂ ਹੁੰਦਾ ਇੰਨਾ ਜ਼ਿਆਦਾ, ਕਿਉਂਕਿ 200-250 ਕਰੀਬ ਸਾਰੇ ਮੇਰੇ ਕੋਲ ਗਰੋ ਬੈਗ ਤੇ ਇਹ ਆ, ਇੰਨੇ ਮਤਲਬ ਸਾਰੇ ਬੂਟੇ ਹੋ ਜਾਂਦੇ ਆ। ਮੈਂ ਸਾਰੀਆਂ ਇੱਧਰ ਇੱਦਾਂ ਕੀਤੀਆਂ ਹੋਈਆਂ। ਨੁਕਸਾਨ ਤਾਂ ਬਹੁਤ ਹੋਇਆ ਇਹਨਾਂ ਦਾ, ਕਿਉਂਕਿ ਫਲ ਵਗੈਰਾ ਕਾਫੀ ਡਿੱਗ ਗਿਆ ਇੱਦਾਂ ਕਰਨ ਦੇ ਨਾਲ। ਜਾਂ ਤਾਂ ਹਵਾ ਨਹੀਂ ਲੱਗੀ ਤੇ ਜਾਂ ਕੀ ਕਹਿ ਸਕਦੇ ਆ, ਫੰਗਸ ਲੱਗ ਗਈ ਹੋਏਗੀ। ਆ ਦੇਖੋ ਤੁਸੀਂ ਕਿੰਨੂ ਜਿਹੜੇ ਨਾ ਇੱਦਾਂ ਗਲ ਗਏ, ਦੋ ਗਲ ਗਏ, ਇੱਕ ਆਹ ਲੱਗਾ ਆ, ਇੱਕ ਇਹ ਵੀ ਗਲਿਆ ਪਿਆ ਇੱਧਰ, ਤੇ ਆਹ ਵੀ ਮੈਨੂੰ ਲੱਗਦਾ ਵੀ ਪੀਲਾ ਹੋ ਗਿਆ, ਇਹਨੇ ਵੀ ਨਹੀਂ ਬਚਣਾ ਹੈਗਾ। ਆਹ ਦੇਖੋ, ਤੇ ਇਹ ਤਾਂ ਹੁਣ ਚਲੋ ਸਿੱਟਣੇ ਹੀ ਪੈਣੇ ਆ, ਬੂਟੇ ਬਚ ਜਾਣ ਇੰਨਾ ਹੀ ਬੜਾ, ਫਲ ਤਾਂ ਆਉਂਦੇ ਸਾਲ ਲੱਗ ਜੂਗਾ। ਵੈਸੇ ਵੀ ਕਿਹੜਾ ਇਹ 2-2.5 ਕਿੱਲੋ ਦੇ ਨਾਲ ਆਪਣਾ ਸੀਜ਼ਨ ਲੰਘਣਾ ਹੁੰਦਾ। ਤੇ ਇਹ ਮੈਂ ਸਾਰੀਆਂ ਕਰ ਦਿੱਤੀਆਂ ਸੀ। ਹੁਣ ਬਾਰਿਸ਼ ਰੁਕੀ ਹੋਈ ਆ ਕੱਲ੍ਹ ਦੀ, ਤੇ ਹੁਣ ਆਪਾਂ ਇਹਨਾਂ ਸਾਰੀਆਂ ਨੂੰ ਸਿੱਧੀਆਂ ਕਰ ਦੇਵਾਂਗੇ। ਵੱਡੇ ਡਰੰਮਾਂ 'ਚ ਪਾਣੀ ਇੰਨਾ ਜ਼ਿਆਦਾ ਨਹੀਂ ਖੜ੍ਹਾ ਹੋਇਆ, ਕਿਉਂਕਿ ਪਤਾ ਨਹੀਂ ਵੀ ਬੂਟੇ ਵੱਡੇ ਆ ਤਾਂ ਪਾਣੀ ਜਿਹੜਾ ਤਿਲਕ ਜਾਂਦਾ ਸਾਈਡਾਂ ਨੂੰ, ਪਰ ਇਹ ਬਹੁਤ ਭਰੀਆਂ ਹੋਈਆਂ ਸੀ ਤੇ 3 ਦਿਨ ਪਾਣੀ ਖੜ੍ਹਾ ਰਿਹਾ। ਫਿਰ ਮੈਨੂੰ ਲੱਗਾ ਵੀ ਇਹਨਾਂ ਨੇ ਸੁੱਕ ਜਾਣਾ ਵਾ, ਜਾਂ ਤਾਂ ਮੈਂ ਇਹਨਾਂ ਨੂੰ ਇਸ ਤਰ੍ਹਾਂ ਕਰ ਦੇਵਾਂ ਤੇ ਜਾਂ ਫਿਰ ਕੱਲੀ ਕੱਲੀ ਬਾਲਟੀ 'ਚੋਂ ਜਿਹੜਾ ਪਾਣੀ ਰੋਜ਼ ਆਪਾਂ ਨੂੰ ਕੱਢਣਾ ਪੈਂਦਾ ਸੀ। ਤੇ ਹੁਣ ਬਿਲਕੁਲ ਡਰਾਈ ਹੋ ਗਈਆਂ, ਦੇਖੋ ਤੁਸੀਂ, ਮਿੱਟੀ ਬਿਲਕੁਲ ਸੁੱਕ ਗਈ ਆ। ਤਾਂ ਹਲੇ ਕੱਲ੍ਹ ਹੀ ਆਪਣੇ ਬਾਰਿਸ਼ ਹੋਈ ਆ, ਪਰ ਇਹਨਾਂ 'ਚ ਪਾਣੀ ਨਹੀਂ ਪਿਆ, ਕਿਉਂਕਿ ਜਿਹੜੇ ਪੱਤਿਆਂ ਵਾਲੇ ਪਲਾਂਟ ਨਾ, ਉਹ ਬਹੁਤ ਜ਼ਿਆਦਾ ਪਾਣੀ ਨੂੰ ਸੋਖਦੇ ਆ ਬਾਲਟੀ 'ਚੋਂ, ਤੇ ਪਾਣੀ ਸਾਰਾ ਉਹਨਾਂ ਨੇ ਸੋਖ ਲਿਆ। ਤੇ ਹੁਣ ਮੈਂ ਸਾਰੀਆਂ ਇਹ ਸਿੱਧੀਆਂ ਕਰ ਦੇਣੀਆਂ ਆ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹੀ ਖਾਦ ਵਗੈਰਾ ਦਿੰਨੇ ਆ। ਘਾਹ ਵਗੈਰਾ ਜੇ ਤੁਹਾਡੇ ਵੀ ਬੂਟਿਆਂ ਦੇ ਵਿੱਚ ਹੋਇਆ ਪਿਆ ਤਾਂ ਤੁਸੀਂ ਨਾ ਉਹਨੂੰ ਹੁਣ ਪੱਟ ਦਿਓ, ਤੇ ਥੋੜ੍ਹੀ ਥੋੜ੍ਹੀ ਖਾਦ ਜਿਹੜੀ ਹੈ ਨਾ ਸਾਰੀ ਤੁਸੀਂ ਬੂਟਿਆਂ ਨੂੰ ਪਾਓ। ਚਾਹੇ ਤੁਸੀਂ ਆਰਗੈਨਿਕ ਪਾਉਂਦੇ, ਆਰਗੈਨਿਕ ਪਾ ਦਿਓ। ਆਰਗੈਨਿਕ ਦੇ ਵਿੱਚ ਤਾਂ ਰੂੜੀ ਆ ਜਾਂਦੀ ਆ, ਕੰਪੋਸਟ ਆ ਜਾਂਦੀ ਦੂਜੀ ਪੱਤਿਆਂ ਦੀ, ਜਾਂ ਵਰਮੀ ਕੰਪੋਸਟ ਤਾਂ ਚਲੋ ਇੰਨੀ ਮਹਿੰਗੀ ਨਹੀਂ ਲੈ ਹੁੰਦੀ ਔਨਲਾਈਨ, ਕਾਫੀ ਮਹਿੰਗੀ ਪੈ ਜਾਂਦੀ ਆ ਤੇ ਇੰਨੇ ਬੂਟਿਆਂ ਨੂੰ ਵਾਰਾ ਵੀ ਨਹੀਂ ਖਾ ਸਕਦੀ। ਤੇ ਮੈਂ ਤਾਂ ਰੂੜੀ ਦੀ ਖਾਦ ਹੀ ਪਾਉਂਦੀ ਹੁੰਦੀ ਆ, ਜਾਂ ਥੋੜ੍ਹੀ NPK organic ਮਿਲ ਜਾਂਦੀ, ਉਹ ਪਾ ਦਈਦੀ ਆ। ਇਹ ਮੈਂ ਅਨਾਨਾਸ ਦਾ ਨਾ ਇੱਕ ਘਰੋਂ ਹੀ ਬੂਟਾ ਲਾਇਆ ਸੀ, ਮੈਨੂੰ ਨਹੀਂ ਪਤਾ ਵੀ ਪੰਜਾਬ 'ਚ ਹੋਊਗਾ ਜਾਂ ਨਹੀਂ ਹੋਊਗਾ, ਪਰ ਮੈਂ ਲਗਾ ਦਿੱਤਾ ਤੇ ਪੂਰਾ ਗਮਲਾ ਹੀ ਇਹਨੇ ਕਵਰ ਕਰ ਲਿਆ। ਤੇ ਹੁਣ ਦੇਖਦੇ ਆ ਵੀ ਇਹਨੂੰ ਫਲ ਲੱਗਦਾ ਜਾਂ ਨਹੀਂ ਲੱਗਦਾ। ਵੈਸੇ ਇੱਕ ਡੈਕੋਰੇਸ਼ਨ ਦੇ ਤੌਰ ਤੇ ਵੀ ਤੁਸੀਂ ਇਹਨੂੰ ਲਗਾ ਸਕਦੇ ਹੋ। ਹੁਣ ਮੈਂ ਪਹਿਲਾਂ ਸਾਰੇ ਬੂਟਿਆਂ ਨੂੰ ਸਿੱਧੇ ਕਰਾਂ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜੀ ਖਾਦ ਆ NPK ਮੈਂ ਦੇਣ ਲੱਗੀ ਆ ਥੋੜ੍ਹੀ ਥੋੜ੍ਹੀ, ਤੇ ਨਾਲੇ ਘਾਹ ਵਗੈਰਾ ਜਿਹੜਾ ਉਹ ਆਪਾਂ ਸਾਰਾ ਇਹਦੇ ਵਿੱਚੋਂ ਕੱਢ ਦੇਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਫੰਗੀਸਾਈਡ ਸਪਰੇਅ ਕਰਨੀ ਆ, ਕਿਉਂਕਿ ਫੰਗਸ ਲੱਗ ਰਹੀ ਆ ਕਿੰਨੂਆਂ ਨੂੰ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ, ਥੋੜ੍ਹੀ ਥੋੜ੍ਹੀ ਫੰਗਸ ਆ ਰਹੀ ਆ, ਤੇ ਨਾਲੇ ਉਹ ਵੀ ਖਤਮ ਹੋ ਜੂਗੀ। ਇੱਧਰ ਸਾਰੇ ਹੀ ਮੈਂ ਗਮਲੇ ਟੇਢੇ ਕੀਤੇ ਹੋਏ ਆ। ਤੁਸੀਂ ਮੱਕੀ ਦੇਖੋ ਤੁਸੀਂ, ਇਹਨੇ ਕਿੱਦਾਂ ਘੁੰਮ ਕੇ ਨਾ ਵਿਚਾਰੀ ਤਾਂਹ ਨੂੰ ਆਉਣ ਲੱਗ ਗਈ, ਤੇ ਹੁਣ ਮੈਂ ਜਦੋਂ ਗਮਲਾ ਸਿੱਧਾ ਕੀਤਾ, ਇਹਨੇ ਫਿਰ ਇਹਦਾ ਸਿਰ ਜਿਹੜਾ ਥੱਲੇ ਨੂੰ ਹੋ ਜਾਣਾ, ਕਿਉਂਕਿ ਜ਼ਿਆਦਾ ਦਿਨ ਵੀ ਇਹਨਾਂ ਨੂੰ ਇੱਦਾਂ ਰੱਖਣਾ ਸਹੀ ਨਹੀਂ ਹੈਗਾ। ਇੱਕ ਤਾਂ ਪਾਣੀ ਸੁੱਕ ਗਿਆ ਵਿੱਚੋਂ ਸਾਰਾ, ਤੇ ਦੂਜਾ ਜਿਹੜੇ ਬੂਟੇ ਆ ਨਾ, ਉੱਪਰਲੀ ਸਾਈਡ ਤੋਂ ਟਾਹਣੀਆਂ ਨਿਕਲਣ ਲੱਗ ਪੈਣੀਆਂ ਉਹਨਾਂ ਨੂੰ, ਤੇ ਬਹੁਤ ਜ਼ਿਆਦਾ ਸੰਘਣੇ ਵੀ ਹੋ ਗਏ, ਝੁਰਮਟ ਜਿਹਾ ਪੈ ਗਿਆ। ਤੇ ਥੋੜ੍ਹੀ ਆਪਾਂ ਇਹਨਾਂ ਦੀ ਜਿਹੜੀ ਕਟਾਈ ਛਟਾਈ ਵੀ ਕਰਾਂਗੇ ਥੋੜ੍ਹੇ ਦਿਨਾਂ ਤੱਕ। ਜ਼ਿਆਦਾ ਕਟਾਈ ਨਹੀਂ ਹੁਣ ਕਰਨੀ, ਕਿ ਜੇ ਹੁਣ ਜ਼ਿਆਦਾ ਕੱਟਾਂਗੇ ਤੇ ਫਿਰ ਬੂਟੇ ਥੋੜ੍ਹੇ ਦੁਬਾਰਾ ਫੁੱਟਣਾ ਉਹਨਾਂ ਨੇ, ਫਿਰ ਉਹਨਾਂ ਦਾ ਸਾਰਾ ਜ਼ੋਰ ਲੱਗਣਾ ਤੇ ਫਲ ਉਹਨਾਂ ਨੇ ਝਾੜ ਦੇਣਾ। ਇਸ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਕਟਿੰਗ ਕਰ ਦੇਵਾਂਗੇ, ਜਿਹੜੀ ਜਿਹੜੀ ਵੈਰਾਈਟੀਆਂ ਦੀ ਹੁਣ ਹੁੰਦੀ ਆ, ਬਾਕੀ ਜਦੋਂ ਜਨਵਰੀ ਫਰਵਰੀ ਦੇ ਵਿੱਚ। ਤੇ ਕੁਛ ਮੈਂ ਆਪਣੇ ਭਿੰਡੀਆਂ ਦੇ ਬੂਟੇ ਤੁਹਾਨੂੰ ਦਿਖਾਉਂਦੀ ਆ, ਜਿਹੜੇ ਕਿ ਬਹੁਤ ਵਧੀਆ ਚੱਲ ਰਹੇ ਹੈਗੇ ਆ। ਲੱਗਿਆਂ ਨੂੰ ਲਗਭਗ ਮਹੀਨਾ ਹੋ ਚੁੱਕਾ ਇਹਨਾਂ ਨੂੰ, ਹਜੇ ਤੱਕ ਕੋਈ ਖਾਦ ਵਗੈਰਾ, ਕੋਈ ਰੂੜੀ ਕੁਛ ਨਹੀਂ ਦਿੱਤਾ। ਤੇ ਹੁਣ ਥੋੜ੍ਹੀ ਥੋੜ੍ਹੀ ਮੈਂ ਇਹਨਾਂ ਨੂੰ ਜਿਹੜੀ ਆ ਪੱਤਿਆਂ ਦੀ ਖਾਦ ਆ, ਉਹ ਪਾ ਦੇਣੀ ਆ, ਤੇ ਕਰੀ ਇਹਨਾਂ ਦੀ ਗੁਡਾਈ ਜਿਹੜੀ ਉਹ ਕਰ ਦੇਣੀ ਆ। ਖਾਦ ਮੈਂ ਸਾਰੇ ਬੂਟਿਆਂ ਨੂੰ ਪਾ ਦਿੱਤੀ ਆ, ਕਿਉਂਕਿ ਮੈਂ ਦੁਬਾਰਾ ਦੁਬਾਰਾ ਵੀਡੀਓ ਨਹੀਂ ਲਈ ਹੈਗੀ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਤੁਸੀਂ ਮੇਰਾ ਛੱਤ ਵਾਲਾ ਗਾਰਡਨ ਦੇਖ ਸਕਦੇ ਹੋ, ਖੇਤ ਹੀ ਕਹਿ ਸਕਦੇ ਹੋ ਤੁਸੀਂ ਹਲਦੀ ਦਾ। ਮਤਲਬ ਇੰਨੀ ਇੰਨੀ ਵੱਡੀ ਹਲਦੀ ਤਾਂ ਖੇਤ ਵਿੱਚ ਵੀ ਤੁਸੀਂ ਸ਼ਾਇਦ ਬਹੁਤ ਘੱਟ ਦੇਖੀ ਹੋਊਗੀ। 3-3 ਫੁੱਟ ਦੇ ਕਰੀਬ ਕਰੀਬ ਹਲਦੀ ਜਿਹੜੀ ਆ ਉਹ ਹੋ ਚੁੱਕੀ ਆ, ਤੇ ਬਹੁਤ ਵਧੀਆ ਇਹਦਾ ਕਲਰ ਆ। ਕਲਰ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਹਲਦੀ ਆਪਣੀ ਕਿੰਨੀ ਵਧੀਆ ਬਣੂਗੀ। ਜਿੰਨੀਆਂ ਟੁੱਟੀਆਂ ਭੱਜੀਆਂ ਮੈਨੂੰ ਚੀਜ਼ਾਂ ਮਿਲੀਆਂ, ਜਿਸ ਤਰ੍ਹਾਂ ਕਿ ਇਹ ਵਾਸ਼ਿੰਗ ਮਸ਼ੀਨ ਦਾ ਜਿਹੜਾ ਥੱਲੇ ਵਾਲਾ ਹਿੱਸਾ ਹੁੰਦਾ ਨਾ, ਉਹਦੇ ਵਿੱਚ ਮੈਂ ਇਹਨੂੰ ਲਗਾ ਤਾ, ਮਿੱਟੀ ਭਰ ਕੇ ਉਹਦੇ ਵਿੱਚ ਹੀ ਲਗਾ ਤਾ, ਤੇ ਮੈਨੂੰ ਲੱਗਦਾ ਵੀ ਇਹਦੇ ਵਿੱਚੋਂ ਕਿੱਲੋ ਹਲਦੀ ਨਿਕਲ ਆਉਣੀ ਹੈ, ਕਿਉਂਕਿ ਕਾਫੀ ਵੱਡਾ ਸੀ, ਫੁੱਲ ਸਾਈਜ਼ ਸੀਗੀ ਇਹ ਵਾਸ਼ਿੰਗ ਮਸ਼ੀਨ। ਬਾਕੀ ਸਾਰੇ ਮੈਂ ਇਸ ਤਰ੍ਹਾਂ ਗਰੋ ਬੈਗ ਦੇ ਵਿੱਚ ਲਗਾਏ ਹੋਏ ਆ, ਪਰ ਮੇਰੇ ਗਰੋ ਬੈਗ ਨਾ ਤੁਸੀਂ ਦੇਖੋ, ਮੈਂ ਇਸ ਸਾਲ ਹੀ ਲਏ ਆ ਹਲੇ ਇਹ ਵਾਲੇ, ਤੇ ਖਰਾਬ ਵੀ ਹੋ ਗਏ। ਤੇ ਆਮ ਵੈਸੇ ਮੈਂ ਕਹਿੰਦੇ ਸੁਣਿਆ ਜੀ 4-5 ਸਾਲ ਕੱਢ ਜਾਂਦੇ ਆ, ਪਰ ਮੈਨੂੰ ਲੱਗਦਾ ਨਹੀਂ ਕਿ ਧੁੱਪ ਦੇ ਵਿੱਚ 4-5 ਸਾਲ ਗਰੋ ਬੈਗ ਕੱਢਦੇ ਹੋਣਗੇ, ਕਿਉਂਕਿ ਮੇਰਾ ਤਾਂ ਹੁਣ ਤੱਕ ਦਾ ਇਹੀ ਤਜਰਬਾ ਆ। ਉਦੋਂ ਬਿਹਤਰ ਆ ਵੀ ਤੁਸੀਂ ਜਾਂ ਤਾਂ ਬਾਲਟੀਆਂ ਲੈ ਲਓ ਜਿਹੜੀਆਂ ਪੇਂਟ ਵਾਲੀਆਂ ਆਉਂਦੀਆਂ, ਜਾਂ ਤੁਸੀਂ ਡਰੰਮ, ਇੰਨੇ ਦਾ ਹੀ ਡਰੰਮ ਮਿਲ ਜਾਂਦਾ ਜਿੰਨੇ ਦੀ ਇਹ ਗਰੋ ਬੈਗ ਮਿਲਦਾ 100-150 ਦਾ, ਤੇ ਇੰਨੇ ਦਾ ਹੀ ਛੋਟਾ ਆਪਾਂ ਨੂੰ ਡਰੰਮ ਮਿਲ ਜਾਂਦਾ। ਤੇ ਬਾਲਟੀ ਲਗਭਗ 60, 70, 100 ਰੁਪਏ ਦੀ ਅਲੱਗ-ਅਲੱਗ ਮਿਲ ਜਾਂਦੀ ਆ। ਗਰੋ ਬੈਗ ਸਾਰੇ ਮੇਰੇ ਇਸੇ ਤਰ੍ਹਾਂ ਦੇ ਹੀ ਹੋ ਗਏ ਆ, ਤੇ ਸਭ ਤੋਂ ਵਧੀਆ ਕੁਆਲਿਟੀ ਦੇ ਮੈਂ ਉਦੋਂ ਦੇਖ ਕੇ ਲਏ ਸੀ ਵੀ ਚਲੋ 2-3 ਸਾਲ ਕੱਢ ਜਾਣ। ਤੇ ਬਾਕੀ ਦੇਖਦੇ ਆ, ਹੋ ਸਕਦਾ ਇਹ ਖਿੱਚਣ ਦੇ ਨਾਲ ਵੀ ਹੋ ਗਿਆ ਹੋਵੇ, ਕਿਉਂਕਿ ਕਾਫੀ ਭਾਰੇ ਆ ਨਾ, ਤੇ ਮੈਂ ਖਿੱਚ ਖੁੱਚ ਕੇ ਇੱਧਰ ਉੱਧਰ ਵੀ ਕੀਤੇ ਆ। ਤੇ ਜਿਹੜੀ ਇਹ ਹਲਦੀ ਇਹ ਗਰੋ ਬੈਗ ਦੇ ਵਿੱਚ ਲੱਗੀ ਹੋਈ 25 ਇੰਚੀ ਦੇ ਵਿੱਚ, ਆਹ ਵਾਲੀ ਲੱਗੀ ਹੋਈ 15 ਇੰਚੀ 'ਚ, ਜਿਹੜੀ ਇੱਧਰ ਲੱਗੀ ਹੋਈ ਆ ਸਮਾਂ ਛੋਟੇ ਆ ਇਹ ਕਰੇਟ ਵਾ ਜਿਹੜੇ ਹੁੰਦੇ ਨਾ ਸਬਜ਼ੀ ਵਾਲੇ ਕਰੇਟ, ਤੁਸੀਂ ਦੇਖੋ ਇਸ ਤਰ੍ਹਾਂ ਦੇ, ਇਹ ਸਭ ਤੋਂ ਸਸਤੇ ਮਿਲ ਜਾਂਦੇ 40-50 ਰੁਪਏ ਦੇ। ਤੇ ਉਹ ਸਮਾਂ ਮੈਨੂੰ ਕਹਿੰਦੇ ਵੀ ਇਹਨਾਂ ਨੇ ਤੁਹਾਡਾ ਇੱਕ ਸੀਜ਼ਨ ਵੀ ਨਹੀਂ ਕੱਢਣਾ, ਇਹਨਾਂ ਨੂੰ ਦੂਜਾ ਸਾਲ ਹੋ ਚੁੱਕਾ ਆ, 2 ਸਾਲ ਮਤਲਬ ਪੂਰੇ ਹੋ ਗਏ ਇਹਨਾਂ ਨੂੰ ਕਰੇਟਾਂ ਨੂੰ। ਤੇ ਹਲਦੀ ਇਹਨਾਂ ਦੇ ਵਿੱਚ ਉਹ ਤੋਂ ਵੀ ਜ਼ਿਆਦਾ ਵੱਡੀ ਹੋਈ ਪਈ ਆ, ਤੇ ਹਾਲਾਂਕਿ ਇਹਦੇ ਵਿੱਚ ਮਿੱਟੀ ਮਸੀਂ 10 ਕੁ ਕਿੱਲੋ ਹੀ ਹੋਣੀ ਆ। ਪਤਾ ਨਹੀਂ ਵੀ ਇਹਦੇ ਵਿੱਚ ਹਵਾ ਜਿਹੜੀ ਆ ਉਹਦੀ ਆਵਾਜਾਈ ਜ਼ਿਆਦਾ ਵਧੀਆ ਹੁੰਦੀ ਆ ਕਰੇਟਾਂ ਦੇ ਵਿੱਚ, ਕਿਉਂਕਿ ਛੇਕ ਹੁੰਦੇ ਆ ਨਾ, ਤੇ ਗਰੋ ਬੈਗ ਦੇ ਵਿੱਚ ਕੋਈ ਛੇਕ ਵਗੈਰਾ ਨਹੀਂ ਹੁੰਦਾ, ਸਿਰਫ ਥੱਲੇ ਹੀ ਛੇਕ ਹੁੰਦੇ ਇੱਕ ਦੋ। ਤੇ ਪਰ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹਲਦੀ ਵਧੀਆ ਆ ਕਰੇਟ ਦੇ ਵਿੱਚ, ਤੇ ਹੈ ਵੀ ਸਸਤਾ ਸੌਦਾ ਇਹ। ਜੇ ਤੁਹਾਨੂੰ ਇਹ ਮਿਲਦੇ ਆ ਤਾਂ ਤੁਸੀਂ ਇਹਦੇ ਵਿੱਚ ਲਗਾ ਦਿਓ। ਪਰ ਅਸਲ ਉਦੋਂ ਪਤਾ ਲੱਗਣਾ ਜਦੋਂ ਆਪਾਂ ਹਲਦੀ ਨੂੰ ਪੱਟਾਂਗੇ ਕਿ ਹਲਦੀ ਦਾ ਸਾਈਜ਼ ਜਿਹੜਾ ਵਾ ਉਹ ਕਿਹਦੇ ਵਿੱਚ ਜ਼ਿਆਦਾ ਮੋਟਾ ਬਣਿਆ, ਗੰਢੀ ਦਾ ਸਾਈਜ਼। ਕਿਉਂਕਿ ਆਪਾਂ ਨੂੰ ਤਾਂ ਗੰਢੀ ਨਾਲ ਮਤਲਬ ਆ, ਪੱਤਿਆਂ ਨੂੰ ਆਪਾਂ ਕੀ ਕਰਨਾ। ਪੱਤੇ ਤਾਂ ਤੁਸੀਂ ਦੇਖੋ ਕੇਲਿਆਂ ਦੇ ਪੱਤੇ ਵਰਗੇ ਆ, ਇਹਦੇ ਏਡੇ ਏਡੇ ਵੱਡੇ ਹੋਏ ਪਏ ਆ, ਹਨਾ। ਤੇ ਇਹ ਵੀ ਮੇਰੀ ਕਰੇਟ ਦੇ ਵਿੱਚ ਹੀ ਲੱਗਾ, ਮਿਰਚੀ ਦਾ ਇੱਕੋ ਹੀ ਆਹ ਪੌਦਾ ਵਾ ਇਹ। ਤਾਂ ਤੁਸੀਂ ਇਹ ਦੇਖੋ ਕਿੱਡਾ ਵੱਡਾ ਇਹ ਰੁੱਖ ਹੀ ਬਣ ਚੁੱਕਾ, ਸ਼ਾਇਦ ਕੈਮਰੇ 'ਚ ਤਾਂ ਐਡਾ ਦਿਸਦਾ ਵੀ ਨਹੀਂ ਹੋਣਾ। ਤੇ ਭਿੰਡੀਆਂ ਦੇ ਮੈਂ ਤਿੰਨ ਤਿੰਨ ਦੋ ਦੋ ਬੂਟੇ ਲਗਾਏ ਹੋਏ ਆ ਇਹਨਾਂ ਹੀ ਕਰੇਟਾਂ ਦੇ ਵਿੱਚ, ਉਹ ਵੀ ਤੁਸੀਂ ਦੇਖ ਸਕਦੇ ਹੋ, ਗਰੋਥ ਉਹਨਾਂ ਦੀ ਦੇਖ ਸਕਦੇ ਹੋ। ਪਿਓਰ ਔਰਗੈਨਿਕ ਨੇ, ਕੋਈ ਕੈਮੀਕਲ ਹਜੇ ਤੱਕ ਨਹੀਂ ਪਾਇਆ ਗਿਆ, ਸਿਰਫ ਫੰਗੀਸਾਈਡ ਆ, ਕਦੀ ਕਦੀ ਸਪਰੇਅ ਕਰਦੀ ਹੁੰਦੀ ਆ, ਉਹ ਵੀ ਜੇ ਤਾਂ ਮੈਂ ਆਪਣਾ ਘਰ ਦਾ ਬਣਾ ਲਵਾਂ ਤੇ ਫਿਰ ਤਾਂ ਮੈਂ ਉਹੀ ਵਰਤ ਲੈਂਦੀ ਹਾਂ ਦੇਸੀ, ਜੋ ਆਪਣੇ ਰਸੋਈ ਦੇ ਵਿੱਚੋਂ ਆਮ ਸਾਰਾ ਸਮਾਨ ਉਹ ਮਿਲ ਜਾਂਦਾ। ਜੇ ਕਿਸੇ ਨੇ ਉਹ ਤਰੀਕਾ ਸਿੱਖਣਾ ਹੋਵੇ ਤਾਂ ਪਲੀਜ਼ ਕਮੈਂਟ ਕਰਿਓ।
ਤੇ ਬਾਕੀ ਇੱਧਰ ਇਹ ਵਾਲੀਆਂ ਪੁਰਾਣੀਆਂ ਭਿੰਡੀਆਂ ਆ, ਇਹ ਵੀ ਮੈਂ ਛੱਡ ਦਿੱਤੀਆਂ। ਮੈਂ ਕਿਹਾ ਦੇਖਦੇ ਆ ਕਿ ਇਹ ਚੱਲਦੀਆਂ ਆ ਸਰਦੀਆਂ ਦੇ ਵਿੱਚ ਜਾਂ ਨਹੀਂ। ਥੱਲੋਂ ਫਟਾਰਾ ਇਹਨਾਂ ਨੇ ਲੈ ਲਿਆ ਵਾ, ਭਿੰਡੀਆਂ ਉੱਪਰ ਵੀ ਲੱਗੀ ਜਾਂਦੀਆਂ ਤੇ ਥੱਲੇ ਵੀ ਲੱਗੀ ਜਾਂਦੀਆਂ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖਾਂਗੇ ਕਿ ਕਿਹੜੀਆਂ ਭਿੰਡੀਆਂ ਜ਼ਿਆਦਾ ਵਧੀਆ ਰਹਿੰਦੀਆਂ, ਪੁਰਾਣੀਆਂ ਜਾਂ ਫਿਰ ਨਵੀਆਂ। ਇੱਧਰ ਸਾਰੀਆਂ ਨਵੀਆਂ ਭਿੰਡੀਆਂ ਦੇ ਬੂਟੇ ਮੇਰੇ ਕੋਲ ਅੰਦਾਜ਼ਨ ਮੈਨੂੰ ਲੱਗਦਾ 30 ਕੁ ਹੋਣੇ, 30 ਕੁ ਹਾਂ ਪੇਟੀਆਂ ਤੇ ਗਰੋ ਬੈਗ ਹੋਣੇ। ਬਾਕੀ ਮੈਂ ਤੁਹਾਨੂੰ ਗਿਣ ਕੇ ਦੱਸਦੀ ਹਾਂ, ਕਿਉਂਕਿ ਇੱਕ ਦੋ ਬੂਟੇ ਲਾਇਆਂ ਦਾ ਕੋਈ ਫਾਇਦਾ ਨਹੀਂ ਆ। ਜੇ ਆਪਣੇ ਕੋਲ ਖਾਣ ਜੋਗੀਆਂ ਹੋਈਆਂ ਹੀ ਨਾ, ਤਾਂ ਫਿਰ ਕੀ ਕਰਨੀਆਂ ਨਾ ਲਾ ਕੇ। ਤਾਂ ਹਜੇ ਮੇਰੇ ਕੋਲ ਬੀਜ ਹੋਰ ਵੀ ਪਏ ਆ, ਮੈਂ ਉਹ ਵੀ ਲਗਾਉਣੀਆਂ ਆ, ਜਿਹੜੀਆਂ ਕਿ ਆਪਣੀਆਂ ਲਗਭਗ ਦਸੰਬਰ ਤੱਕ ਚੱਲ ਜਾਣੀਆਂ, ਦਸੰਬਰ ਤੱਕ ਚੱਲ ਜਾਂਦੀਆਂ ਹੁੰਦੀਆਂ ਉਹ ਭਿੰਡੀਆਂ। ਤੇ ਉਹ ਥੋੜ੍ਹੀ ਜਿਹੀ ਬਾਰਿਸ਼ ਹਟਦੀ ਆ, ਫਿਰ ਆਪਾਂ ਉਹਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੇਵਾਂਗੇ। ਤੇ ਇੱਕ ਹੋਰ ਮੈਂ ਤੁਹਾਨੂੰ ਪਾਲਕ ਦਿਖਾਉਣੀ ਸੀਗੀ। ਆਹ ਪਾਲਕ ਤੁਸੀਂ ਦੇਖੋ, ਰੁੱਖਾਂ ਵਾਂਗੂ ਮਤਲਬ ਪਾਲਕ ਹੁੰਦੀ ਹੈ। ਪਿਛਲੇ ਸਾਲ ਦੀ ਲੱਗੀ ਹੋਈ ਆ ਜੀ, ਅਕਤੂਬਰ ਦੀ ਪਾਲਕ। ਤੁਸੀਂ ਦੇਖ ਸਕਦੇ ਹੋ, ਹਲੇ ਵੀ ਹੈਗੀ ਆ। ਹੁਣ ਆ ਬਾਰਿਸ਼ਾਂ ਦੇ ਨਾਲ ਨਾ ਥੋੜ੍ਹੀ ਇਸ ਤਰ੍ਹਾਂ ਖਰਾਬ ਹੋ ਗਈ, ਥੋੜ੍ਹਾ ਪਾਣੀ ਨਹੀਂ ਪਹਿਲਾਂ ਪਿਆ, ਸੁੱਕ ਗਏ ਸੀ ਪੱਤੇ। ਪਰ ਤੁਸੀਂ ਇਹਨੂੰ ਦੇਖੋ ਵੀ ਇਹ ਹਜੇ ਵੀ ਚੱਲ ਰਹੀ ਆ। ਮਤਲਬ ਮੈਂ ਇਹਨੂੰ ਪੱਟਿਆ ਨਹੀਂ, ਮੈਂ ਕਿਹਾ ਦੇਖਦੇ ਆ ਕਿੰਨੀ ਕੁ ਦੇਰ ਚੱਲਦੀ ਆ। ਤੇ ਸ਼ਾਇਦ ਦੂਜਾ ਅਕਤੂਬਰ ਵੀ ਦੇਖ ਲਓ ਤੁਸੀਂ ਆਉਣ ਵਾਲਾ ਹੋ ਗਿਆ। ਇਹ ਹੁਣ ਕਿਹੜਾ ਬੀਜ ਸੀ ਇਹਦੇ ਬਾਰੇ ਮੈਨੂੰ ਨਹੀਂ ਪਤਾ, ਤੇ ਨਾ ਤਾਂ ਇਹਨੂੰ ਕੋਈ ਬੀਜ ਵਗੈਰਾ ਨਿਕਲਦਾ ਪਿਆ ਆ। ਜੇ ਇਹਨੂੰ ਬੀਜ ਨਿਕਲੇ ਤਾਂ ਮੈਂ ਇਹਦਾ ਬੀਜ ਜਿਹੜਾ ਵਾ ਉਹ ਸਾਂਭ ਲਵਾਂ ਤੇ ਅੱਗੇ ਲਗਾ ਕੇ ਦੇਖਾਂ, ਹਨਾ। ਪਰ ਇਹਨੂੰ ਬੀਜ ਨਹੀਂ ਹਜੇ ਤੱਕ ਨਿਕਲਿਆ, ਤੇ ਜੇ ਨਿਕਲਿਆ ਤਾਂ ਫਿਰ ਮੈਂ ਜ਼ਰੂਰ ਸਾਂਭੂਗੀ ਇਹਨੂੰ, ਕਿਉਂਕਿ ਸਾਲ ਭਰ ਪਾਲਕ ਲਾਉਣ ਦੀ ਲੋੜ ਹੀ ਨਹੀਂ ਪੈਂਦੀ। ਮਤਲਬ ਇਹਨੂੰ ਇੱਕ ਵਾਰੀ ਲਗਾ ਦਿਓ ਤੇ ਇਹ ਅਕਤੂਬਰ ਤੱਕ ਮੈਨੂੰ ਲੱਗਦਾ ਵੀ ਹਜੇ ਵੀ ਚੱਲ ਜਾਣੀ ਆ। ਤੇ ਹੁਣ ਥੋੜ੍ਹੀ ਫੰਗਸ ਜਿਹੀ ਇਹਨੂੰ ਲੱਗ ਰਹੀ ਸੀਗੀ ਤੇ ਮੈਂ ਉਹਦੀ ਥੋੜ੍ਹੀ ਦਵਾਈ ਪਾਤੀ ਆ। ਤੇ ਇੱਕ ਹੋਰ ਗੱਲ, ਮੈਂ ਤਾਂ ਤੁਹਾਨੂੰ ਮੁੱਢ ਦਿਖਾਉਣੀ ਆ ਪਾਲਕ ਦਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਐਡੇ ਐਡੇ ਵੱਡੇ, ਮਤਲਬ ਸ਼ਾਇਦ ਇੱਥੋਂ ਤਾਂ ਨਹੀਂ ਦਿਸ ਰਿਹਾ ਹੋਊਗਾ, ਜਿਸ ਤਰ੍ਹਾਂ ਕਿ ਚੁਕੰਦਰ ਦਾ ਮੁੱਢ ਨਹੀਂ ਹੁੰਦਾ, ਆਹ ਦੇਖੋ ਤੁਸੀਂ, ਐਡਾ ਵੱਡਾ ਮੁੱਢ ਆ ਇਹਦਾ, ਮਤਲਬ ਕਿ ਇੱਕ ਗਿੱਠ ਦਾ ਇਹਦਾ ਮੁੱਢ ਵਾ ਥੱਲੇ। ਆਹ ਦੇਖੋ, ਚੁਕੰਦਰ ਤੋਂ ਵੀ, ਚੁਕੰਦਰ ਨਹੀਂ ਕਹਿ ਸਕਦੇ, ਬਹੁਤ ਵੱਡਾ ਆ, ਮਤਲਬ ਇੱਕ ਗਿੱਠ ਤਾਂ ਬਾਹਰ ਨੂੰ ਹੀ ਦਿਸ ਰਿਹਾ ਆ, ਐਡਾ ਵੱਡਾ ਮੁੱਢ ਵਾ ਇਹਦੇ, ਐਡੇ ਐਡੇ ਥੱਲੇ ਮੁੱਢ ਵਾ ਇਹਨੂੰ, ਸਾਰੀਆਂ ਨੂੰ ਇਦਾਂ ਹੀ, ਇਹ ਨਹੀਂ ਵੀ ਇੱਕ ਨੂੰ। ਆਹ ਦੇਖੋ ਤੁਸੀਂ, ਇਹਨੂੰ ਤਾਂ ਇਹਦੋਂ ਵੀ ਵੱਡਾ ਆ, ਬੱਚੇ ਦੇ ਸਿਰ ਜਿੱਡਾ ਮੁੱਢ ਆ, ਬਹੁਤ ਜ਼ਿਆਦਾ ਵੱਡਾ। ਕਿਹੜੀ ਪਾਲਕ ਆ ਇਹਦੇ ਬਾਰੇ ਮੈਨੂੰ ਨਹੀਂ ਕੋਈ ਵੀ ਪਤਾ। ਹਾਂ, ਜੇ ਇਹਨੂੰ ਬੀਜ ਨਿਕਲਿਆ ਤਾਂ ਮੈਂ ਜ਼ਰੂਰ ਸਾਂਭੂੰਗੀ ਇਹਦਾ ਬੀਜ, ਤੇ ਫਿਰ ਆਪਾਂ ਇਹਦਾ ਆਉਂਦੇ ਸਮੇਂ ਦੇ ਵਿੱਚ ਲਗਾ ਕੇ ਵੀ ਦੇਖਾਂਗੇ। ਤੇ ਜੇ ਹੁਣ ਇਹਦਾ ਬੀਜ ਕਿਤੇ ਇੱਧਰ ਉੱਧਰ ਉੱਗਿਆ ਤਾਂ ਉਹ ਫਿਰ ਮੈਂ ਜ਼ਰੂਰ ਜਿਹੜਾ ਸਾਂਭ ਲੈਣਾ ਵਾ, ਕਿਉਂਕਿ ਪਹਿਲਾਂ ਇੱਕ ਵਾਰੀ ਨਾ ਇਹਨੂੰ ਬੀਜ ਲੱਗੇ ਸੀਗੇ ਜਦੋਂ ਮਾਰਚ ਅਪ੍ਰੈਲ ਸੀ, ਉਦੋਂ ਮੈਂ ਸਾਂਭੇ ਨਹੀਂ। ਮੈਂ ਕਿਹਾ ਚਲੋ ਫਿਰ ਰੱਖ ਲਾਂਗੇ, ਅੱਗੇ ਲੱਗਣਗੇ, ਤੇ ਉਸ ਤੋਂ ਬਾਅਦ ਇਹਨੂੰ ਬੀਜ ਹੀ ਨਹੀਂ ਲੱਗੇ। ਤੇ ਕੁਛ ਮੈਂ ਇਹ ਬੈਂਗਣਾਂ ਦੇ ਬੂਟੇ ਇਸ ਤਰ੍ਹਾਂ ਰਿਪੋਟ ਕਰਨੇ ਸੀਗੇ, ਕਿਉਂਕਿ ਛੋਟੇ ਸੀ ਪਹਿਲਾਂ ਗਮਲੇ ਤੋਂ, ਉਹਦੇ ਵਿੱਚ ਜਿਹੜਾ ਬੈਂਗਣ ਨਾ ਵਧੀਆ ਨਹੀਂ ਸੀ ਚੱਲ ਰਹੇ, ਤੇ ਇਹ ਮੈਂ ਬਾਲਟੀਆਂ ਦੇ ਵਿੱਚ ਲਗਾ ਤੇ ਵੱਡੀਆਂ 'ਚ, ਤੇ ਹੁਣ ਚਲੋ ਇਹ ਸਾਲ ਦੋ ਸਾਲ ਕੱਢ ਜਾਣਗੇ। ਤੇ ਕੁਛ ਨਵੇਂ ਬੂਟੇ ਜਿਹੜੇ ਮੈਂ ਡਾਇਰੈਕਟ ਹੀ ਫਿਰ ਬਾਲਟੀਆਂ 'ਚ ਲਗਾ ਦਿੱਤੇ ਆ, ਤੇ ਇੱਕ ਦੋ ਰਹਿੰਦੇ ਆ ਹਜੇ ਬਦਲਣ ਵਾਲੇ, ਜਿੱਦਾਂ ਜਿੱਦਾਂ ਬਾਲਟੀਆਂ ਖਾਲੀ ਹੋਣਗੀਆਂ ਫਿਰ ਆਪਾਂ ਲਗਾ ਦੇਵਾਂਗੇ। ਤੇ ਹੁਣ ਆਪਾਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਇੱਧਰ ਫਲੀਆਂ ਦਿਖਾ ਦਿੰਨੇ ਆ ਤੇ ਫਿਰ ਵੀਡੀਓ ਦੀ ਕਰਦੇ ਆ ਸਮਾਪਤੀ, ਕਿਉਂਕਿ ਜੇ ਸਾਰੀ ਵੀਡੀਓ ਬਣਾਉਂਗੀ ਮੈਂ ਤਾਂ ਬਹੁਤ ਲੰਬੀ ਵੀਡੀਓ ਹੋ ਜਾਂਦੀ ਆ।
ਇਹ ਦੇਖ ਸਕਦੇ ਹੋ ਤੁਸੀਂ ਝਾੜ ਕਰੇਲਾ ਤੇ ਇਹਦੇ ਸੋਹਣੇ ਸੋਹਣੇ ਫਲਾਵਰ। ਇਹ ਨਹੀਂ ਹਜੇ ਲੱਗਣੇ ਨਹੀਂ ਸਟਾਰਟ ਹੋਏ, ਕਿਉਂਕਿ ਐਤਕੀਂ ਮੌਸਮ ਹੀ ਨਹੀਂ ਇੱਦਾਂ ਦਾ ਆਇਆ। ਖੁਸ਼ਕ ਮੌਸਮ ਚਾਹੀਦਾ ਹੁੰਦਾ ਇਹਨੂੰ, ਬਿਲਕੁਲ ਪਾਣੀ ਦੀ ਬੂੰਦ ਵੀ ਨਹੀਂ ਪੈਣੀ ਚਾਹੀਦੀ ਬੂਟੇ ਨੂੰ, ਫਿਰ ਜਾ ਕੇ ਕਿਤੇ ਇਹ ਲੱਗਦੇ ਹੁੰਦੇ ਆ, ਨਹੀਂ ਤਾਂ ਨਹੀਂ ਲੱਗਣੇ ਜਦ ਤੱਕ ਖੁਸ਼ਕ ਡਰਾਈ ਮੌਸਮ ਨਹੀਂ ਹੋਊਗਾ। ਹੁਣ ਕੀ ਹੋਣਾ ਡਰਾਈ ਮੌਸਮ, ਹੁਣ ਤਾਂ ਸਰਦੀਆਂ ਆਉਣ ਵਾਲੀਆਂ ਸਟਾਰਟ ਹੋ ਗਈਆਂ। ਇਸ ਕਰਕੇ ਮੈਨੂੰ ਲੱਗਦਾ ਵੀ ਇਸ ਵਾਰ ਇਹ ਨਹੀਂ ਲੱਗਣਗੇ। ਇਹ ਆਪਣੇ ਕਰੇਲੇ ਜਿਹੜੇ ਆਪਣੇ ਆਪ ਹੀ ਉੱਗੇ ਸੀਗੇ, ਦੇਖਦੇ ਆ ਇਹਨਾਂ ਨੂੰ ਲੱਗਦਾ ਫਲ ਜਾਂ ਨਹੀਂ ਲੱਗਦਾ। ਇਹਨਾਂ ਦੀ ਮਦਰ ਪਲਾਂਟ ਇੱਥੇ ਸੀ ਪਹਿਲਾਂ ਤੇ ਉਸ ਤੋਂ ਇਹ ਉੱਗੇ ਆਏ ਸੀ। ਇਹ ਫਲੀਆਂ ਮੇਰੀਆਂ ਲਗਾਈਆਂ ਹੋਈਆਂ। ਤੇ ਬਸ ਅੱਜ ਦੀ ਆਪਣੀ ਇੰਨੀ ਕੁ ਵੀਡੀਓ। ਹੁਣ ਮੈਂ ਜਾਣਾ ਸੀਗਾ ਖੇਤ ਵੱਲ, ਕਿਉਂਕਿ ਉੱਥੇ ਥੋੜ੍ਹੀ ਸਬਜ਼ੀ ਵਗੈਰਾ ਲਗਾਉਣੀ ਆ ਤੇ ਉਹਦੀ ਜਗ੍ਹਾ ਬਣਾਉਣੀ ਆ। ਆਪਾਂ ਛੋਟਾ ਰੂਟਾਵੇਟਰ ਲਿਆਂਦਾ ਉਹਦੇ ਨਾਲ। ਜੇ ਉਹਦੀ ਤੁਸੀਂ ਵੀਡੀਓ ਚਾਹੁੰਦੇ ਹੋ, ਰੂਟਾਵੇਟਰ ਕਿਸੇ ਮੇਰੇ ਭੈਣ ਭਰਾ ਨੇ ਲੈਣਾ ਜਾਂ ਦੇਖਣਾ, ਤਾਂ ਮੈਨੂੰ ਪਲੀਜ਼ ਕਮੈਂਟ ਕਰ ਦਿਓ, ਫਿਰ ਮੈਂ ਤੁਹਾਨੂੰ ਦੱਸ ਦੂੰਗੀ ਕਿ ਆਪਾਂ ਕਿੰਨੇ ਦਾ ਲਿਆਂਦਾ ਆ ਤੇ ਕਿੰਨੇ ਦਾ ਆਪਾਂ ਨੂੰ ਉਹ ਮਿਲਿਆ ਆ, ਫਾਇਦਾ ਹੈ ਲਿਆਉਣ ਦਾ ਜਾਂ ਨਹੀਂ ਲਿਆਉਣ ਦਾ ਫਾਇਦਾ, ਤਾਂ ਪਲੀਜ਼ ਕਮੈਂਟ ਕਰਿਓ। ਇੱਧਰ ਇਹ ਪੜੋਲ ਦੀ ਵੇਲ ਆ, ਪੰਜਾਬ 'ਚ ਤਾਂ ਪੜੋਲ ਹੀ ਕਿਹਾ ਜਾਂਦਾ, ਬਾਕੀ ਭਾਸ਼ਾਵਾਂ 'ਚ ਸ਼ਾਇਦ ਸਨੇਕ ਪਲਾਂਟ ਵੀ ਇਹਨੂੰ ਕਹਿ ਦਿੰਦੇ ਆ। ਥੋੜ੍ਹੀ ਜਿਹੀ ਸਬਜ਼ੀ ਸੀ, ਮੈਂ ਤੋੜ ਲਈ ਆ। ਤੇ ਇਹ ਆਪਣੇ ਅਰਬੀ ਦੇ ਦੋ ਬੂਟੇ, ਅਰਬੀ ਮੈਂ ਲਾਈ ਕਾਫੀ ਸੀ ਪਰ ਦੋ ਹੀ ਬੂਟੇ ਉੱਗੇ ਸੀ। ਤੇ ਇੱਧਰ ਆਪਣੇ ਹੈਗੇ ਡਰੈਗਨ, ਚੌੜਾਈ ਦੇ ਵਿੱਚ ਜਿਹੜੇ ਡਰੈਗਨ ਫਰੂਟ ਹੁੰਦੇ ਆ, ਫਲ ਛੋਟਾ ਹੁੰਦਾ ਪਰ ਬਹੁਤ ਮਿੱਠਾ ਹੁੰਦਾ। ਇਹਦੀ ਵੀਡੀਓ ਵੀ ਆਪਾਂ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਹਲਦੀ ਦਾ ਤੁਸੀਂ ਦੇਖ ਲਓ, ਮਤਲਬ ਰੂਹ ਖੁਸ਼ ਹੁੰਦੀ ਦੇਖ ਕੇ। ਆਪਣਾ ਕੀਮਤੀ ਸਮੇਂ ਦੇਣ ਨੂੰ, ਵੀਡੀਓ ਦੇਖਣ ਨੂੰ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।